ਰੋਜ਼-ਰੋਜ਼ ਮਾਸਕ ਨਵਾਂ ਖਰੀਦਣਾ, ਇਹ ਅੱਜਕੱਲ ਮਾਰਕੀਟ 'ਚ ਮਿਲ ਵੀ ਨਹੀਂ ਰਹੇ ਨੇ, ਲੇਕਿਨ ਹਰੇਕ ਨੂੰ ਮਾਸਕ ਪਾਉਣਾ ਬਹੁਤ ਜ਼ਰੂਰੀ। ਤਾਂ ਘਰੇ ਪਈ ਚੀਜ਼ਾਂ ਦੇ ਨਾਲ ਆਪਾਂ ਮਾਸਕ ਕਿਵੇਂ ਬਣਾ ਸਕਦੇ ਹਾਂ, ਮੈਂ ਇੱਕ ਦੋ ਤਰੀਕੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਇੱਕ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਘਰ ਦੇ ਪਈ ਹੋਈ ਚੀਜ਼ਾਂ ਦੇ ਨਾਲ ਤੁਹਾਡਾ ਇਹ ਇੱਕ ਮਾਸਕ ਤਿਆਰ ਹੋ ਗਿਆ। ਕੰਮ ਕਰਦੇ ਹੋਏ ਵੀ ਆਪਣੇ ਸਿਹਤ ਦਾ ਧਿਆਨ ਰੱਖਣਾ ਇਸ ਸਮੇਂ 'ਚ ਅਤੀ ਜ਼ਰੂਰੀ ਹੋਊਗਾ। ਤੇ ਜ਼ਰੂਰ ਬੇਨਤੀ ਕਰਦੀ ਹਾਂ ਕਿ ਸਾਰੀ ਚੀਜ਼ਾਂ ਜਿਹੜਾ ਆਪਾਂ ਪਿਛਲੇ 3 ਹਫ਼ਤੇ 'ਚ ਕਰਦੇ ਰਹੇ, ਹੱਥਾਂ ਨੂੰ ਸਾਫ਼ ਰੱਖਣਾ, ਮਾਸਕ ਪਾਣਾ, ਇਹ ਸਾਰੀ ਚੀਜ਼ਾਂ ਹੁਣ ਹੋਰ ਵੀ ਜ਼ਰੂਰੀ ਹੋ ਗਈਆਂ ਨੇ। ਸਾਈਡ 'ਚ ਪਾ ਕੇ ਜਿੱਥੋਂ ਤੁਸੀਂ ਮੋੜਿਆ ਹੈ ਉੱਥੇ ਲਗਾ ਦਿਓ, ਦੂਜੇ ਪਾਸਿਓਂ ਜਿੱਥੇ ਮੋੜਿਆ ਹੈ ਉੱਥੇ ਮੋੜ 'ਚ ਲਗਾ ਦਿਓ। ਆ ਮੋੜ 'ਚ ਰਬੜ ਲੱਗ ਗਿਆ, ਇਹ ਤੁਹਾਡਾ ਇੱਕ ਹੋਰ ਮਾਸਕ ਤਿਆਰ ਹੋ ਗਿਆ।
ਕਰੋਨਾ ਵਾਇਰਸ ਦੇ ਚੱਲਦਿਆਂ ਜਿੱਥੇ ਪੰਜਾਬ ਸਰਕਾਰ ਨੇ ਹਰ ਇੱਕ ਵਿਅਕਤੀ ਨੂੰ ਮਾਸਕ ਪਹਿਨਣਾ ਲਾਜ਼ਮੀ ਕਰ ਦਿੱਤਾ ਹੈ, ਪਰ ਉੱਥੇ ਹੀ ਬਹੁਤ ਸਾਰੇ ਗਰੀਬ ਪਰਿਵਾਰ ਨੇ ਤੇ ਕਿਸਾਨ ਵੀਰ ਨੇ ਜਿਹੜੇ ਕਿ ਬਾਰ-ਬਾਰ ਮਾਸਕ ਨਹੀਂ ਖਰੀਦ ਸਕਦੇ। ਤੇ ਇਸ ਦੇ ਕਾਰਨ ਹੁਣ ਵਾਢੀ ਦਾ ਸੀਜ਼ਨ ਵੀ ਸ਼ੁਰੂ ਹੋ ਚੁੱਕਿਆ ਹੈ, ਜਿੱਥੇ ਕਿ ਹੁਣ ਕਿਸਾਨ ਆਪਣੇ ਕੰਮਾਂ ਦੇ ਵਿੱਚ ਰੁੱਝੇ ਹੋਏ ਨੇ ਤੇ ਉਹਨਾਂ ਲਈ ਮਾਸਕ ਪਹਿਨਣਾ ਵੀ ਜ਼ਰੂਰੀ ਹੈ। ਤੇ ਇਸ ਦੇ ਚੱਲਦਿਆਂ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਇੱਕ ਨੁਕਤਾ ਅਪਣਾਇਆ ਹੈ। ਉਹਨਾਂ ਨੇ ਦੱਸਿਆ ਹੈ ਕਿ ਕਿਸ ਤਰ੍ਹਾਂ ਆਪਾਂ ਘਰੇ ਮਾਸਕ ਬਣਾ ਸਕਦੇ ਹਾਂ ਤੇ ਉਹਨਾਂ ਨੇ ਆਪਣੀ ਬੇਟੇ ਦੀ ਸ਼ਰਟ ਕੱਟ ਕੇ ਮਾਸਕ ਬਣਾਉਣ ਦਾ ਤਰੀਕਾ ਦੱਸਿਆ ਹੈ।
ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਜਿਹੜੀ ਬਿਮਾਰੀ ਚੱਲ ਰਹੀ ਹੈ, ਇਸ ਬਿਮਾਰੀ ਦੇ ਚਲਦੇ ਹੀ ਹੁਣ ਸਾਡਾ ਵਾਢੀ ਦਾ ਵੀ ਸੀਜ਼ਨ ਆ ਗਿਆ ਹੈ ਤੇ ਮੰਡੀ ਵਿੱਚ ਵੀ ਆਣਾ ਜਾਣਾ ਸਾਡੇ ਵੀਰਾਂ ਨੂੰ, ਸਾਡੇ ਲੇਬਰ ਨੂੰ, ਮਜ਼ਦੂਰਾਂ ਨੂੰ ਬਹੁਤ ਆਣਾ ਜਾਣਾ ਰਹੂਗਾ। ਲੇਕਿਨ ਕੰਮ ਕਰਦੇ ਹੋਏ ਵੀ ਆਪਣੇ ਸਿਹਤ ਦਾ ਧਿਆਨ ਰੱਖਣਾ ਇਸ ਸਮੇਂ 'ਚ ਅਤੀ ਜ਼ਰੂਰੀ ਹੋਊਗਾ। ਤੇ ਮੈਂ ਇੱਕ ਵਾਰ ਫੇਰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ, ਕਿਉਂਕਿ ਫਸਲ ਕੱਟਣ ਵਾਸਤੇ ਕਿਸਾਨਾਂ ਨੂੰ ਬਾਹਰ
ਕਰੋਨਾ ਵਾਇਰਸ ਦੇ ਵਾਧੇ ਕਹਿਰ ਤੋਂ ਬਚਣ ਲਈ ਸਰਕਾਰ ਦੁਆਰਾ ਬਾਰ-ਬਾਰ ਹੱਥ ਧੋਣਾ ਤੇ ਮੂੰਹ ਤੇ ਮਾਸਕ ਪਹਿਨਣ ਲਈ ਕਿਹਾ ਗਿਆ ਹੈ। ਤੇ ਬਹੁਤ ਸਾਰੇ ਲੋਕ ਗਰੀਬ ਵੀ ਨੇ ਤੇ ਉਹ ਮਾਸਕ ਨਹੀਂ ਖਰੀਦ ਸਕਦੇ, ਤੇ ਬਹੁਤ ਸਾਰੇ ਲੋਕ ਪਿੰਡਾਂ ਵਿੱਚ ਰਹਿੰਦੇ ਨੇ ਤੇ ਉਹ ਜਾ ਕੇ ਮਾਸਕ ਲੈ ਕੇ ਨਹੀਂ ਆ ਸਕਦੇ। ਇਸ ਦੇ ਚੱਲਦਿਆਂ ਬੀਬੀ ਹਰਸਿਮਰਤ ਕੌਰ ਬਾਦਲ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਵੀਡੀਓ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਉਹਨਾਂ ਨੇ ਮਾਸਕ ਬਣਾ ਕੇ ਦਿਖਾਇਆ। ਅੱਜ ਲੋੜ ਹੈ, ਤੁਸੀਂ ਵੀ ਇਸ ਤਰੀਕੇ ਨਾਲ ਮਾਸਕ ਬਣਾ ਕੇ ਮੂੰਹ ਤੇ ਲਾ ਸਕਦੇ ਹੋ ਤੇ ਇਸ ਭਿਆਨਕ ਬਿਮਾਰੀ ਤੋਂ ਬਚ ਸਕਦੇ ਹੋ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।